ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਮਾਮਲੇ ਵਿੱਚ ਪੁਲਿਸ ਵੱਲੋਂ ਪੰਜ ਗੁਰਾਈ ਖੁਰਦ ਦੇ ਦੋ ਨੌਜਵਾਨ ਰੁਪਿੰਦਰ ਸਿੰਘ ਖਾਲਸਾ ਤੇ ਜਸਵਿੰਦਰ ਸਿੰਘ ਨੂੰ ਗ੍ਰਿਫਤਾਰ ਕਰਕੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਦੋਸ਼ੀ ਮੰਨਿਆ ਗਿਆ ਸੀ, ਪਰੰਤੂ ਇਸ ਦੇ ਵਿਰੋਧ ਵਿੱਚ ਆਈਆਂ ਸਿੱਖ ਸੰਗਤਾਂ ਤੇ ਪਰਿਵਾਰਕ ਮੈਂਬਰਾਂ ਨੇ ਪੁਲਿਸ ਦੇ ਇਸ ਦਾਅਵੇ ਨੂੰ ਸਰਾਸਰ ਝੂਠ ਦੱਸਿਆ। ਮੀਡੀਆ ਨਾਲ ਗੱਲਬਾਤ ਕਰਦਿਆਂ ਰੁਪਿੰਦਰ ਸਿੰਘ ਤੇ ਜਸਵਿੰਦਰ ਸਿੰਘ ਦੀ ਛੋਟੀ ਭੈਣ ਪਰਮਜੀਤ ਕੌਰ ਨੇ ਦੱਸਿਆ ਕਿ ਮੇਰੇ ਦੋਵੇਂ ਭਰਾ ਨਿਰਦੋਸ਼ ਨੇ ਤੇ ਉਹਨਾਂ ਨੂੰ ਪੁਲਿਸ ਅਤੇ ਸਰਕਾਰ ਵੱਲੋਂ ਕਥਿਤ ਤੌਰ ਤੇ ਨਾਜਾਇਜ਼ ਫਸਾਇਆ ਜਾ ਰਿਹਾ ਹੈ, ਕਿਉਂਕਿ ਜਦੋਂ ਜੂਨ ਮਹੀਨੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਚੋਰੀ ਹੋਇਆ ਸੀ ਤਾਂ ਉਸ ਸਮੇਂ ਮੇਰੇ ਭਰਾ ਕਥਿਤ ਦੋਸ਼ੀਆਂ ਨੂੰ ਫੜਨ ਲਈ ਸਿੱਖ ਜਥੇਬੰਦੀਆਂ ਨਾਲ ਰਲ ਕੇ ਮੋਹਰੀ ਰੋਲ ਅਦਾ ਕਰ ਰਹੇ ਸਨ।
ਰੁਪਿੰਦਰ ਸਿੰਘ ਕਿਸੇ ਵੀ ਸਮਾਜ ਭਲਾਈ ਦੇ ਕੋਈ ਵੀ ਕੰਮ ਹੁੰਦਾ ਸੀ, ਜਿੱਦਾਂ ਦਸਤਾਰ ਸਿਖਲਾਈ ਕੈਂਪ, ਸਰਦਾਰੀਆਂ ਟਰਸਟ ਹੋ ਗਈ, ਗੁਰਮਤਿ ਸੇਵਾ ਲਹਿਰ ਦੇ ਮੈਂਬਰ ਸੀ। ਕੋਈ ਵੀ ਸਮਾਜ ਭਲਾਈ ਦਾ ਕੰਮ ਹੁੰਦਾ ਸੀ, ਜਿਵੇਂ ਦੁਖੀਆਂ ਦੀ ਹੈਲਪ ਕਰਨਾ, ਇਹ ਸਾਰੇ ਕੰਮ ਉਹ ਸਮਾਜ ਭਲਾਈ ਦੇ ਕੰਮ ਕਰਦੇ ਸੀ। ਜੋ ਸਰਕਾਰ ਨੇ ਵੀ ਇਹਨਾਂ ਤੇ ਦੋਸ਼ ਲਗਾਇਆ, ਉਹ ਬਿਲਕੁਲ ਨਿਰਦੋਸ਼ ਆ। ਉਹਨਾਂ ਨੇ ਇਹੋ ਜਿਹਾ ਕੰਮ ਕੋਈ ਵੀ ਨਹੀਂ ਕੀਤਾ। ਜਦੋਂ ਰੁਪਿੰਦਰ ਸਿੰਘ ਦੇ ਸੱਟ ਵੱਜੀ ਸੀ ਕੋਟਕਪੂਰੇ ਧਰਨੇ ਦੇ ਵਿੱਚ, ਜਦੋਂ ਪੁਲਿਸ ਨੇ ਇਹਨਾਂ ਤੇ ਲਾਠੀਚਾਰਜ ਕੀਤਾ, ਗੋਲੀਆਂ ਵਰਾਈਆਂ ਸੀ, ਉਦੋਂ ਰੁਪਿੰਦਰ ਸਿੰਘ ਦੀ ਰੀੜ੍ਹ ਦੀ ਹੱਡੀ ਤੇ ਸੱਟ ਵੱਜ ਗਈ ਸੀ ਤੇ ਰੁਪਿੰਦਰ ਸਿੰਘ ਨੇ ਮਨਾ ਕਰਤਾ ਸੀ, ਮੈਂ ਇਲਾਜ ਨਹੀਂ ਕਰਵਾਉਣਾ ਜਿੰਨੀ ਦੇਰ ਤੁਸੀਂ ਵੀ ਅਸਲ ਦੋਸ਼ੀਆਂ ਨੂੰ ਨਹੀਂ ਫੜਦੇ। ਤਾਂ ਬਾਹਰਲੀ ਸਿੱਖ ਸੰਗਤ ਨੇ ਕਿਹਾ ਸੀ ਵੀ ਤੁਸੀਂ ਆਪਣਾ ਇਲਾਜ ਸ਼ੁਰੂ ਕਰੋ, ਵੀ ਕਿਸੇ ਵਧੀਆ ਹਸਪਤਾਲ 'ਚ ਇਲਾਜ ਕਰਵਾਓ, ਵੀ ਅਸੀਂ ਤੁਹਾਨੂੰ ਪੈਸੇ ਭੇਜ ਦਾਂਗੇ, ਜੋ ਵੀ ਜ਼ਖਮੀ ਸਿੰਘ ਆ ਉਹਨਾਂ ਦੀ ਵੀ ਅਸੀਂ ਮਦਦ ਕਰਾਂਗੇ।
ਕਿੰਨੇ ਕੁ ਪੈਸੇ ਮਤਲਬ ਉਹਨਾਂ ਨੂੰ ਉਹ ਤੋਂ ਬਾਹਰ ਆਏ ਆ, ਪਤਾ ਇਹਦੇ ਬਾਰੇ ਤੁਹਾਨੂੰ ਕੁਛ?
ਨਹੀਂ, ਇਹਨਾਂ ਬਾਰੇ ਨਹੀਂ ਮੈਨੂੰ ਪਤਾ।
ਸਰਕਾਰ ਨੇ ਉਹਨਾਂ ਦੇ ਖਾਤੇ ਸ਼ੋਅ ਕੀਤੇ ਆ, ਤੁਸੀਂ ਅੱਜ ਤੱਕ ਜਾ ਕੇ ਬੈਂਕ ਦੇ ਵਿੱਚ ਪਤਾ ਕੀਤਾ ਵੀ ਰੁਪਿੰਦਰ ਅਤੇ ਜਸਵਿੰਦਰ ਦੇ ਕੋਈ ਖਾਤਿਆਂ ਦੇ ਵਿੱਚ ਕੋਈ ਪੈਸੇ ਜਮ੍ਹਾਂ ਹੋਏ ਆ? ਤੁਸੀਂ ਕੋਈ ਸਟੇਟਮੈਂਟ ਵਗੈਰਾ ਹੁਣ ਤੱਕ ਹਾਸਲ ਕੀਤੀ ਹੈ?
ਨਹੀਂ, ਕੋਈ ਨਹੀਂ ਕੀਤੀ।
ਤੁਸੀਂ ਹੁਣ ਕੀ ਸਮਝਦੇ ਹੈਗੇ ਆ ਵੀ ਉਹਨਾਂ ਨੂੰ ਕਿਉਂ ਫਸਾਇਆ ਜਾ ਰਿਹਾ ਹੈ, ਕਿਉਂ ਉਹਨਾਂ ਦੇ ਇਹ ਪਰਚੇ?
ਮੈਂ ਤਾਂ ਇਹੀ ਸਮਝਦੀ ਹਾਂ ਵੀ ਇਹ ਸਰਕਾਰ ਦੀ ਚਾਲ ਆ ਵੀ ਸਿੱਖਾਂ ਨੂੰ ਸਿੱਖਾਂ ਨਾਲ ਆਪਸ ਵਿੱਚ ਲੜਾਇਆ ਜਾਵੇ। ਅਸਲ ਦੋਸ਼ੀ ਉਹ ਭਾਲਦੇ ਨਹੀਂ ਰਹੇ, ਭਾ ਉਹਨਾਂ ਨੂੰ ਲੱਭ ਨਹੀਂ ਰਹੇ ਤੇ ਜਿਹੜੇ ਨਿਰਦੋਸ਼ ਆ ਉਹਨਾਂ ਨੂੰ ਮਨਾ ਰਹੇ ਆ ਵੀ ਤੁਸੀਂ ਵੀ ਇਹ ਕੁਛ ਕੀਤਾ, ਉਹਨਾਂ ਨੂੰ ਸਾਹਮਣੇ ਕਰ ਰਹੇ ਆ ਸਿੱਖ ਸੰਗਤ ਦੇ ਸਾਰੀ ਜਨਤਾ ਦੇ।
ਵੈਸੇ ਰੁਪਿੰਦਰ ਸਿੰਘ ਹੋਣੀ ਕੰਮ ਕਾਰ ਕੀ ਕਰਦੇ ਸੀਗੇ ਤੋਂ ਪਹਿਲਾਂ ਵੈਸੇ ਤਾਂ ਆਮ ਰੂਟੀਨ 'ਚ?
ਰੁਪਿੰਦਰ ਤੇ ਜਸਵਿੰਦਰ ਦੁਕਾਨਾਂ ਦੇ ਸਪਲਾਈ ਦਾ ਕੰਮ ਕਰਦੇ ਸੀ ਤੇ ਦੁਕਾਨ ਤੇ ਕਰਿਆਨੇ ਦਾ ਸਮਾਨ ਦਿੰਦੇ ਸੀ।
ਹੁਣ ਤੁਸੀਂ ਸਿੱਖ ਸੰਗਤ ਤੋਂ ਕੀ ਮੰਗ ਕਰਦੇ ਹੋ ਵੀ ਕਿੱਥੋਂ ਕੀ ਚਾਹੁੰਦੇ ਹੈਗੇ ਤੁਸੀਂ ਹੁਣ ਇਸ ਟਾਈਮ?
ਅਸੀਂ ਸਾਰੀ ਸਿੱਖ ਸੰਗਤ ਸਰਕਾਰ ਨੂੰ ਵੀ ਇਹੀ ਕਹਿਣਾ ਚਾਹੁੰਦੇ ਹਾਂ ਵੀ ਅਸਲ ਦੋਸ਼ੀਆਂ ਨੂੰ ਫੜਿਆ ਜਾਵੇ ਤੇ ਜੋ ਨਿਰਦੋਸ਼ ਆ ਉਹਨਾਂ ਨੂੰ ਜਲਦੀ ਤੋਂ ਜਲਦੀ ਰਿਹਾ ਕੀਤਾ ਜਾਵੇ।
ਉਥੇ ਦੂਜੇ ਪਾਸੇ ਜਸਵਿੰਦਰ ਸਿੰਘ ਦੀ ਪਤਨੀ ਅਮਨਦੀਪ ਕੌਰ ਦਾ ਕਹਿਣਾ ਹੈ ਕਿ ਮੇਰੇ ਪਤੀ ਅਤੇ ਦਿਓਰ ਨੂੰ ਝੂਠਾ ਫਸਾਇਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਜੇਕਰ ਮੇਰੇ ਪਤੀ ਅਤੇ ਦਿਓਰ ਨੂੰ ਨਾ ਛੱਡਿਆ ਗਿਆ ਤਾਂ ਅਸੀਂ ਸਿੱਖ ਜਥੇਬੰਦੀਆਂ ਨਾਲ ਰਲ ਕੇ ਸੰਘਰਸ਼ ਵਿੱਢਾਂਗੇ।
ਇੰਦਰ ਸਿੰਘ ਦੀ ਵਾਈਫ ਹਾਂ, ਅਮਨਦੀਪ ਕੌਰ ਮੇਰਾ ਨਾਮ ਹੈ ਅਤੇ ਮੇਰੀ ਮੈਰਿਜ ਨੂੰ ਗਿਆਰਾਂ ਮਹੀਨੇ ਹੋਏ ਹਲੇ, ਮਤਲਬ ਨਵੰਬਰ ਦੇ ਵਿੱਚ ਇੱਕ ਸਾਲ ਹੋਏਗਾ।
ਅਤੇ ਜਸਵਿੰਦਰ ਸਿੰਘ ਦਾ ਸੁਭਾਅ ਬਹੁਤ ਮਤਲਬ ਨਰਮ ਹੈ, ਬਿਲਕੁਲ ਕਦੇ ਗੁੱਸੇ 'ਚ ਵੀ ਨਹੀਂ ਆਏ, ਕਦੇ ਕਿਸੇ ਨਾਲ ਲੜੇ ਤੱਕ ਨਹੀਂ ਉਹ, ਬਿਲਕੁਲ ਉੱਚਾ ਬੋਲ ਨਹੀਂ ਕੱਢਿਆ ਉਹਨਾਂ ਨੇ ਕਦੇ ਵੀ। ਅਤੇ ਉਹ ਦੁਕਾਨਾਂ 'ਤੇ ਮਾਲ ਸਪਲਾਈ ਕਰਦੇ ਹੈ, ਸੁਬਾਹ ਚਲੇ ਜਾਂਦੇ ਆ, ਸ਼ਾਮ ਨੂੰ ਰਾਤੀ ਘਰ ਆਉਂਦੇ, ਬਿਲਕੁਲ ਲੇਟ ਘਰ ਆਉਂਦੇ ਹੈ। ਅਤੇ ਹੁਣ ਥੋੜ੍ਹਾ ਟਾਈਮ ਬਸ ਅਸੀਂ ਕਰਿਆਨੇ ਦੀ ਦੁਕਾਨ 'ਤੇ ਵੀ ਮਤਲਬ ਵੀ ਰੁਪਿੰਦਰ ਸਿੰਘ ਅਤੇ ਜਸਵਿੰਦਰ ਸਿੰਘ ਉੱਥੇ ਵੀ ਕੰਮ ਕਰਦੇ ਆ ਦੁਕਾਨ 'ਤੇ।
ਤੁਹਾਨੂੰ ਕੋਈ ਉਹਨਾਂ ਦੇ ਕਿਸੇ ਸੁਭਾਅ ਦੇ ਵਿੱਚ ਕੋਈ ਚੇਂਜਸ ਨਜ਼ਰ ਆਈ ਆਹ ਪਿਛਲੇ ਦੋ ਤਿੰਨ ਮਹੀਨਿਆਂ ਦੇ ਵਿੱਚ, ਜਾਂ ਉਹਨਾਂ ਨੂੰ ਕੋਈ ਤੁਹਾਨੂੰ ਕੋਈ ਲੱਗਿਆ ਹੋਵੇ ਵੀ ਵੀ ਇਹ ਕੰਮ ਕਰਨ ਦਾ ਢੰਗ ਇਹਨਾਂ ਦਾ ਚੇਂਜ ਹੋ ਗਿਆ ਜਾਂ ਮਤਲਬ?
ਨਹੀਂ ਨਹੀਂ, ਬਿਲਕੁਲ ਨਹੀਂ, ਇੱਦਾਂ ਦਾ ਕੁਛ ਨਹੀਂ ਸੀ। ਉਹਨਾਂ ਦੇ ਸੁਭਾਅ ਵਿੱਚ ਕੋਈ ਇੱਦਾਂ ਦਾ ਚੇਂਜ ਨਹੀਂ ਆਇਆ।
ਅਤੇ ਤੁਸੀਂ ਕਿਤੇ ਉਹ ਤੁਹਾਡੇ ਨਾਲ ਕਿਤੇ ਉਹਨਾਂ ਨੇ ਕੋਈ ਪੈਸਿਆਂ ਦੇ ਸੰਬੰਧ 'ਚ ਕੋਈ ਗੱਲਬਾਤ ਕੀਤੀ ਹੋਵੇ ਜਾਂ ਕੋਈ ਸਮਾਨ ਲਿਆਉਣ ਦੀ ਕੋਈ ਗੱਲਬਾਤ ਕੀਤੀ ਹੋਵੇ, ਇਸ ਤਰ੍ਹਾਂ ਦੀ ਕੋਈ ਗੱਲਬਾਤ ਕਿਤੇ ਹੋਈ?
ਨਹੀਂ ਜੀ, ਇੱਦਾਂ ਦੀ ਕੋਈ ਗੱਲ ਨਹੀਂ ਕੀਤੀ ਮੇਰੇ ਨਾਲ ਕਦੇ ਵੀ।
ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੋਈ।
ਨਹੀਂ ਜੀ।
ਅਤੇ ਤੁਹਾਨੂੰ ਤੁਹਾਡੇ ਕੋਲੇ ਕਿਤੇ ਉਹਨਾਂ ਨੇ ਆਪਦੇ ਕਿਸੇ ਬੈਂਕ ਖਾਤੇ ਦੇ ਸੰਬੰਧ ਵਿੱਚ ਕੋਈ ਅੱਜ ਤੱਕ ਕੋਈ ਜ਼ਿਕਰ ਕੀਤਾ?
ਨਹੀਂ ਜੀ।
ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜਾ ਉਹਨਾਂ ਨੂੰ ਮਤਲਬ ਗੁਰੂ ਗ੍ਰੰਥ ਸਾਹਿਬ ਦੇ ਚੋਰੀ ਕਰਨ ਦੇ ਇਲਜ਼ਾਮ ਲਾਏ ਆ, ਵੀ ਤੁਸੀਂ ਇਹਦੇ ਸੰਬੰਧ 'ਚ ਹੁਣ ਸਰਕਾਰ ਤੋਂ ਕੀ ਮੰਗ ਕਰਦੇ?
ਹਾਂਜੀ। ਮੈਂ ਸਰਕਾਰ ਤੋਂ ਇਹੀ ਮੰਗ ਕਰਦੀ ਹਾਂ ਕਿ ਅਸਲੀ ਦੋਸ਼ੀਆਂ ਨੂੰ ਫੜਿਆ ਜਾਵੇ ਅਤੇ ਮੇਰੇ ਪਤੀ ਜਸਵਿੰਦਰ ਸਿੰਘ ਅਤੇ ਉਹਨਾਂ ਦੇ ਭਰਾ ਰੁਪਿੰਦਰ ਸਿੰਘ ਨੂੰ ਨਿਰਦੋਸ਼ ਨਿਰਦੋਸ਼ ਹਨ ਅਤੇ ਉਹਨਾਂ ਨੂੰ ਰਿਹਾ ਕੀਤਾ ਜਾਵੇ।
ਮੋਗਾ ਤੋਂ ਕੁਲਦੀਪ ਘੋਲੀਏ ਦੇ ਨਾਲ ਸਭਾਜੀਤ ਪੱਪੂ ਦੀ ਰਿਪੋਰਟ, ਪਹਿਰੇਦਾਰ ਟੀਵੀ।